ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡੇ ਆਪਣੇ YouTube channel employment express ਵਿੱਚ। ਅੱਜ ਆਪਾਂ ਇੱਕ ਹੋਰ ਜੌਬ ਅਪਡੇਟ ਲੈ ਕੇ ਆ ਚੁੱਕੇ ਹਾਂ, ਜੋ ਕਿ ਪੈਰਾਮੈਡੀਕਲ ਸਟਾਫ ਦੀਆਂ ਵੈਕੈਂਸੀਆਂ ਬਾਰੇ ਇਸ ਵੀਡੀਓ 'ਚ ਗੱਲ ਕਰਾਂਗੇ। ਜੋ ਕਿ ਵੈਕੈਂਸੀ ਜੋ ਇਹਦੀ ਕੱਢੀ ਗਈ ਹੈ, ਉਹ ਕੱਢੀ ਗਈ ਹੈ ਜੀ ਰੇਲਵੇ ਰਿਕਰੂਟਮੈਂਟ ਬੋਰਡ ਵੱਲੋਂ, ਜਿਸ ਦੇ ਵਿੱਚ ਕਿ ਵੱਖ-ਵੱਖ ਪੈਰਾਮੈਡੀਕਲ ਸਟਾਫ ਦੀਆਂ ਵੈਕੈਂਸੀਆਂ। ਆਨਲਾਈਨ ਅਪਲਾਈ ਕਰਨਾ ਜੀ। ਆਨਲਾਈਨ ਅਪਲਾਈ ਕਰਨ ਦੀ ਡੇਟ ਸਤਾਰਾਂ ਅਗਸਤ ਤੋਂ ਸਟਾਰਟ ਹੈ ਅਤੇ ਲਾਸਟ ਡੇਟ ਅਪਲਾਈ ਕਰਨ ਦੀ ਸੋਲਾਂ ਸਤੰਬਰ ਅਪਲਾਈ ਕਰਨ ਦੀ ਜੀ ਇਹਦੇ ਵਿੱਚ ਲਾਸਟ ਡੇਟ ਹੈ। ਵੈਕੈਂਸੀਆਂ ਜੀ ਟੋਟਲ ਤੇਰ੍ਹਾਂ ਸੌ ਛਿਹੱਤਰ ਵੈਕੈਂਸੀਆਂ ਦੀ ਇਸ ਵਿੱਚ ਅਨਾਉਂਸਮੈਂਟ ਹੈ, ਜਿਸ ਦੇ ਵਿੱਚ ਕਿ dietitian, nursing superintendent, audiologist, clinic psychologist, dental hygienist, dialysis technician, health and malaria inspector, laboratory superintendent, perfusionist, physiotherapist, occupational therapist, cath laboratory technician, pharmacist, radiographer, speech therapist, cardiac technician, optometrist, E C G technician, laboratory assistant ਅਤੇ ਫੀਲਡ ਵਰਕਰ ਦੀਆਂ ਵੈਕੈਂਸੀਆਂ ਦੀ ਇਸ ਵਿੱਚ ਅਨਾਉਂਸਮੈਂਟ ਕੀਤੀ ਗਈ ਹੈ ਜੀ। ਇਹਨਾਂ ਨੂੰ ਅਪਲਾਈ ਕਰਨ ਵਾਸਤੇ ਤੁਹਾਨੂੰ ਜੀ ਔਨਲਾਈਨ ਅਪਲਾਈ ਕਰਨਾ ਹੈ। ਔਨਲਾਈਨ ਅਪਲਾਈ ਕਰਨ ਵਾਸਤੇ ਤੁਸੀਂ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ 'ਤੇ, ਆਰ ਆਰ ਬੀ ਦੀ ਅਫੀਸ਼ੀਅਲ ਵੈਬਸਾਈਟ 'ਤੇ ਜਾ ਕੇ ਤੁਸੀਂ ਔਨਲਾਈਨ ਅਪਲਾਈ ਕਰ ਸਕਦੇ ਹੋ। ਏਜ ਲਿਮਟ ਜੋ ਇਹਨਾਂ ਵਿੱਚ ਦਿੱਤੀ ਗਈ ਹੈ, ਉਹ ਰਹਿਣ ਵਾਲੀ ਜੀ ਇੱਕ ਇੱਕ ਦੋ ਹਜ਼ਾਰ ਪੱਚੀ ਤੱਕ ਤੁਹਾਡੀ ਜੋ ਇਹ ਏਜ ਹੈ, ਇਸ ਦੇ ਵਿੱਚ ਤੁਹਾਡੀ ਆ ਜਾਣੀ ਚਾਹੀਦੀ ਹੈ। ਏਜ ਲਿਮਟ ਤੁਸੀਂ ਜਰਾ ਧਿਆਨ ਨਾਲ ਸੁਣ ਲਿਓ, ਫਿਰ ਬਾਅਦ ਵਿੱਚ ਪਤਾ ਕਈ ਵਾਰ ਭੁਲੇਖਾ ਰਹਿੰਦਾ। ਡਾਈਟੀਸ਼ੀਅਨ ਵਾਸਤੇ ਜੋ ਏਜ ਰਹਿਣ ਵਾਲੀ ਹੈ ਜੀ ਅਠਾਰਾਂ ਤੋਂ ਛੱਤੀ ਸਾਲ ਹੈ। ਸੁਪ ਨਰਸਿੰਗ ਸੁਪਰਡੈਂਟ ਵਾਸਤੇ ਵੀਹ ਤੋਂ ਤਰਤਾਲੀ ਸਾਲ, ਸਪੀਚ ਥੈਰੇਪਿਸਟ ਇੱਕੀ ਤੋਂ ਤੇਤੀ ਸਾਲ ਹੈ ਜੀ, ਕਲੀਨਿਕ ਸਾਈਕੋਲੋਜਿਸਟ ਤੇਰ੍ਹਾਂ ਤੋਂ ਅਠਾਰਾਂ ਤੋਂ ਛੱਤੀ, ਡੈਂਟਲ ਹਾਈਜੀਨਿਸਟ ਵੀ ਅਠਾਰਾਂ ਤੋਂ ਛੱਤੀ, ਡਾਇਲਸਿਸ ਟੈਕਨੀਸ਼ੀਅਨ ਵੀਹ ਤੋਂ ਛੱਤੀ ਸਾਲ ਹੈ ਜੀ, ਹੈਲਥ ਐਂਡ ਮਲੇਰੀਆ ਇੰਸਪੈਕਟਰ ਅਠਾਰਾਂ ਤੋਂ ਛੱਤੀ, ਲੈਬੋਰਟਰੀ ਸੁਪਰਡੈਂਟ ਅਠਾਰਾਂ ਤੋਂ ਛੱਤੀ, ਫਾਰਮਿਊਨਿਸਟ ਇੱਕੀ ਤੋਂ ਤਰਤਾਲੀ ਸਾਲ, ਫਿਜ਼ੀਓਥੈਰੇਪਿਸਟ ਅਠਾਰਾਂ ਤੋਂ ਛੱਤੀ ਸਾਲ, ਓਕੂਪੇਸ਼ਨਲ ਥੈਰੇਪਿਸਟ ਅਠਾਰਾਂ ਤੋਂ ਛੱਤੀ ਸਾਲ, ਕੈਥ ਲੈਬੋਰਟਰੀ ਟੈਕਨੀਸ਼ੀਅਨ ਦੀ ਅਠਾਰਾਂ ਤੋਂ ਛੱਤੀ ਸਾਲ ਹੈ ਜੀ, ਫਾਰਮਾਸਿਸਟ ਵੀਹ ਤੋਂ ਅਠੱਤੀ ਸਾਲ, ਰੇਡੀਓਗ੍ਰਾਫਰ ਉੱਨੀ ਤੋਂ ਛੱਤੀ ਸਾਲ, ਸਪੀਚ ਥੈਰੇਪਿਸਟ ਅਠਾਰਾਂ ਤੋਂ ਛੱਤੀ ਸਾਲ, ਕਾਰਡਿਕ ਟੈਕਨੀਸ਼ੀਅਨ ਅਠਾਰਾਂ ਤੋਂ ਛੱਤੀ। ਬਾਕੀ ਸਾਰੀਆਂ ਵੈਕੈਂਸੀਆਂ ਜੋ ਹੈ ਤਕਰੀਬਨ ਅਠਾਰਾਂ ਤੋਂ ਛੱਤੀ ਹੈ ਅਤੇ ਫੀਲਡ ਵਰਕਰ ਦੀ ਅਠਾਰਾਂ ਤੋਂ ਤੇਤੀ ਸਾਲ ਦੀ ਜੋ ਹੈ ਤੁਹਾਡੀ ਇਸ ਵਿੱਚ ਏਜ ਰਹਿਣ ਵਾਲੀ ਹੈ। ਅਤੇ ਇਹ ਏਜ ਤੁਹਾਡੀ ਇੱਕ ਜਨਵਰੀ ਦੋ ਹਜ਼ਾਰ ਪੱਚੀ ਦੇ ਤੱਕ ਤੁਹਾਡੀ ਇਹ ਏਜ ਇਸ ਵਿੱਚ ਆ ਜਾਣੀ ਚਾਹੀਦੀ ਹੈ।
ਉਸ ਤੋਂ ਬਾਅਦ ਗੱਲ ਕਰਦੇ ਜੀ ਆਪਾਂ ਇਸ ਦੇ ਅਗਲੇ, ਜੋ ਤੁਹਾਡਾ ਇਸ ਵਿੱਚ ਸਿਲੈਕਸ਼ਨ ਹੋਣਾ ਜੀ, ਉਹ ਤੁਹਾਡਾ ਸਿਲੈਕਸ਼ਨ ਜੋ ਰਹਿਣ ਵਾਲਾ ਹੈ, ਉਹ ਰਹਿਣ ਵਾਲਾ ਜੀ ਆਨਲਾਈਨ ਤੁਹਾਡਾ ਟੈਸਟ ਹੋਣਾ, ਉਸ ਦੇ ਆਧਾਰ 'ਤੇ ਤੁਹਾਡੀ ਜੋ ਹੈ ਮੈਰਿਟ ਲਿਸਟ ਇਸ ਵਿੱਚ ਬਣਨੀ ਹੈ। ਜੇ ਤੁਹਾਨੂੰ ਕੋਈ ਵੀ ਕੈਂਡੀਡੇਟਸ ਨੂੰ ਕੋਈ ਕਿਉਰੀ ਵਗੈਰਾ ਤੁਸੀਂ ਕਰਨੀ ਚਾਹੁੰਦੇ ਹੋ, ਤਾਂ ਉਹਨਾਂ ਨੇ ਹੈਲਪਲਾਈਨ ਨੰਬਰ ਦਿੱਤਾ ਹੋਇਆ ਕੈਂਡੀਡੇਟਸ ਵਾਸਤੇ। ਸਵੇਰੇ ਦਸ ਤੋਂ ਸ਼ਾਮ ਦੇ ਪੰਜ ਵਜੇ ਤੱਕ ਤੁਸੀਂ ਈਮੇਲ ਕਰਕੇ ਜਾਂ ਫਿਰ ਇਸ ਨੰਬਰ 'ਤੇ ਕਾਲ ਕਰਕੇ ਵੀ ਆਪਣੇ ਜੋ ਵੀ ਡਾਊਟ ਹੈ, ਉਹ ਕਲੀਅਰ ਕਰ ਸਕਦੇ ਹੋ। ਅਪਲਾਈ ਕਰਨ ਵਾਸਤੇ ਥੋੜ੍ਹਾ ਇਸ ਵੀਡੀਓ ਨੂੰ ਤੁਸੀਂ ਪੌਜ਼ ਕਰਕੇ ਚੈੱਕ ਕਰ ਲਿਓ। ਜਿਹੜੇ ਅਠਾਰਾਂ ਤੋਂ ਤੇਤੀ ਸਾਲ ਵਾਲੇ ਕੈਂਡੀਡੇਟਸ ਆ, ਉਹਨਾਂ ਦੀ ਏਜ ਇੱਕ ਇੱਕ ਦੋ ਹਜ਼ਾਰ ਸੱਤ ਤੋਂ ਹੋਣੀ ਚਾਹੀਦੀ ਆ ਇੱਕ ਇੱਕ ਦੋ ਹਜ਼ਾਰ ਪੱਚੀ ਤੱਕ ਤੇ, ਠੀਕ ਹੈ ਜੀ। ਇਹ ਆਪਣਾ ਤੁਸੀਂ ਹਿਸਾਬ ਨਾਲ ਚੈੱਕ ਜ਼ਰੂਰ ਕਰ ਲਿਓ। ਏਜ ਰਿਲੈਕਸੇਸ਼ਨ ਗੌਰਮੈਂਟ ਰੂਲ ਦੇ ਹਿਸਾਬ ਨਾਲ ਤੁਹਾਨੂੰ ਇਸ ਵਿੱਚ ਜੋ ਹੈ ਮਿਲਣ ਵਾਲੀ ਹੈ। ਐਗਜ਼ਾਮੀਨੇਸ਼ਨ ਫੀਸ ਜੋ ਰਹਿਣ ਵਾਲੀ ਹੈ ਜੀ, ਪੰਜ ਸੌ ਰੁਪਿਆ ਫੀਸ ਰਹਿਣ ਵਾਲੀ ਹੈ ਜੋ ਜਨਰਲ ਕੈਟਾਗਰੀ ਵਾਸਤੇ, ਅਤੇ S C, S T, ex serviceman, P W D, female, transgender, minorities, backward class, O B C ਅਤੇ ਈ ਡਬਲਯੂ ਐਸ ਦੀ ਢਾਈ ਸੌ ਰੁਪਿਆ ਐਪਲੀਕੇਸ਼ਨ ਫੀਸ ਇਸ ਵਿੱਚ ਤੁਹਾਡੀ ਰਹਿਣ ਵਾਲੀ ਹੈ। ਇਹ ਵੀ ਐਪਲੀਕੇਸ਼ਨ ਫੀਸ ਤੁਸੀਂ ਔਨਲਾਈਨ ਮੋਡ ਨਾਲ ਹੀ ਭਰਨੀ ਹੈ। ਉਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ ਪੇਪਰ ਬਾਰੇ ਜੀ। ਸੌ ਨੰਬਰ ਦਾ ਤੁਹਾਡਾ ਇਸ ਵਿੱਚ ਪੇਪਰ ਰਹਿਣ ਵਾਲਾ। ਟੋਟਲ ਸੌ ਨੰਬਰ ਦੇ ਕੁਐਸਚਨ, ਸੌ ਕੁਐਸਚਨ ਹੋਣਗੇ, ਜਿਹਦੇ ਵਿੱਚ ਕਿ personal ability, general awareness, general arithmetic, general intelligence reasoning ਅਤੇ ਜਨਰਲ ਸਾਇੰਸ ਦੇ ਟੋਟਲ ਕੋ ਸੌ ਕੁਐਸਚਨ ਹੋਣਗੇ। ਸਭ ਤੋਂ ਜ਼ਿਆਦਾ ਪਰਸਨ ਪ੍ਰੋਫੈਸ਼ਨਲ ਅਬਿਲਿਟੀ ਦੇ ਸੱਤਰ ਕੁਐਸਚਨ ਹੈ, ਜਨਰਲ ਅਵੇਅਰਨੈਸ ਦੇ ਦਸ, ਜਨਰਲ ਅਰਥਮੈਟਿਕ, ਜਨਰਲ ਇੰਟੈਲੀਜੈਂਸ ਦਸ ਅਤੇ ਜਨਰਲ ਸਾਇੰਸ ਦੇ ਦਸ ਕੁਐਸਚਨ ਇਸ ਵਿੱਚ ਤੁਹਾਡੇ ਰਹਿਣ ਵਾਲੇ ਆ। ਨੈਗੇਟਿਵ ਮਾਰਕਿੰਗ ਇਸ ਵਿੱਚ ਕੁਐਸਚਨ ਪੇਪਰ ਦੇ ਵਿੱਚ ਰਹਿਣ ਵਾਲੀ ਹੈ ਜੀ ਇੱਕ ਬਟਾ ਤਿੰਨ ਮਾਰਕਸ, ਯਾਨੀ ਕਿ ਜੇ ਤਿੰਨ ਨੰਬਰ ਦਾ ਕੁਐਸਚਨ ਹੈ ਤਾਂ ਇੱਕ ਨੰਬਰ ਤੁਹਾਡਾ ਇਸ ਵਿੱਚੋਂ ਕੱਟਿਆ ਜਾਣਾ ਹੈ। ਉਸ ਤੋਂ ਬਾਅਦ ਤੁਹਾਡੀ ਨੋਰਮਲਾਈਜੇਸ਼ਨ ਹੋਊਗੀ। ਨੋਰਮਲਾਈਜੇਸ਼ਨ ਮਾਰਕਸ ਹੋਣ ਤੋਂ ਬਾਅਦ 'ਚ ਹੀ ਤੁਹਾਡੀ ਜੋ ਹੈ ਮੈਰਿਟ ਲਿਸਟ ਬਣੂਗੀ। ਹੁਣ ਆਪਾਂ ਗੱਲ ਕਰਦੇ ਹਾਂ ਜੀ ਐਜੂਕੇਸ਼ਨ ਕੁਆਲੀਫਿਕੇਸ਼ਨ ਬਾਰੇ, ਕਿਹੜੀ ਪੋਸਟ ਵਾਸਤੇ ਕੀ ਕੁਆਲੀਫਿਕੇਸ਼ਨ ਇਸ ਵਿੱਚ ਰਹਿਣ ਵਾਲੀ ਹੈ। ਨਰਸਿੰਗ ਸੁਪਰਡੈਂਟ ਵਾਸਤੇ ਜੀ ਕੈਂਡੀਡੇਟਸ ਕੋਲੇ ਜੋ ਹੈ ਰਜਿਸਟਰਡ ਹੋਣਾ ਚਾਹੀਦਾ ਪਹਿਲਾਂ ਤਾਂ ਨਰਸਿੰਗ ਸਟੇਟ ਜਾਂ ਇੰਡੀਅਨ ਨਰਸਿੰਗ ਕੌਂਸਲ ਨਾਲ। ਉਸਦੇ ਕੋਲੇ ਤਿੰਨ ਸਾਲ ਦਾ ਜੀ ਐਨ ਐਮ ਦਾ ਕੋਰਸ ਹੋਣਾ ਚਾਹੀਦਾ ਜਾਂ ਫਿਰ ਕੈਂਡੀਡੇਟਸ ਕੋਲੇ ਬੀ ਐਸ ਸੀ ਨਰਸਿੰਗ ਹੋਣੀ ਚਾਹੀਦੀ ਹੈ।
ਇਸ ਦੇ ਵਿੱਚ ਕੋਈ ਐਕਸਪੀਰੀਅੰਸ ਵਗੈਰਾ ਕੁਛ ਨਹੀਂ ਮੰਗਿਆ ਗਿਆ। ਉਹ ਕੈਂਡੀਡੇਟਸ ਇਸ ਨੂੰ ਆਪਣੇ ਹਿਸਾਬ ਨਾਲ ਦੇਖ ਕੇ ਜ਼ਰੂਰ ਅਪਲਾਈ ਕਰ ਲਿਓ। ਉਸ ਤੋਂ ਬਾਅਦ ਹੈ ਜੀ ਕਾਰਡੀਅਕ ਟੈਕਨੀਸ਼ੀਅਨ ਦੀ ਵੈਕੈਂਸੀ ਆ। ਪਲੱਸ ਟੂ ਪਾਸ ਹੋਣਾ ਚਾਹੀਦਾ ਕੈਂਡੀਡੇਟਸ ਤੇ ਡਿਪਲੋਮਾ ਕਾਰਡੀਓਲੋਜੀ ਲੈਬ ਇਨਵੈਸਟੀਗੇਸ਼ਨ ਦੇ ਵਿੱਚ ਤੁਹਾਡੇ ਕੋਲੇ ਹੋਣਾ ਚਾਹੀਦਾ। ਕਲੀਨਿਕਲ ਸਾਈਕੋਲੋਜਿਸਟ ਦੀ ਵੈਕੈਂਸੀ ਹੈ ਜੀ, ਮਾਸਟਰ ਡਿਗਰੀ ਹੋਣੀ ਚਾਹੀਦੀ ਹੈ ਕਲੀਨਿਕਲ ਸਾਈਕੋਲੋਜੀ ਦੇ ਵਿੱਚ। E C G technician plus two ਹੋਣੀ ਚਾਹੀਦੀ ਹੈ ਜਾਂ ਫਿਰ ਗ੍ਰੈਜੂਏਸ਼ਨ ਹੋਣੀ ਚਾਹੀਦੀ ਸਾਇੰਸ ਤੇ ਸਰਟੀਫਿਕੇਟ, ਡਿਪਲੋਮਾ ਜਾਂ ਡਿਗਰੀ ਹੋਣੀ ਚਾਹੀਦੀ ਤੁਹਾਡੇ ਕੋਲੇ ਈ ਸੀ ਜੀ ਲੈਬੋਰਟਰੀ ਟੈਕਨੀਸ਼ੀਅਨ ਜਾਂ ਕਾਰਡੀਓਲੋਜੀ ਟੈਕਨੀਸ਼ੀਅਨ ਜਾਂ ਕਾਰਡੀਓਲੋਜੀ ਟੈਕਨੀਕਸ ਦੇ ਵਿੱਚ, ਤੇ ਘੱਟੋ ਘੱਟ ਇੱਕ ਸਾਲ ਦਾ ਡਿਊਰੇਸ਼ਨ ਦਾ ਸਰਟੀਫਿਕੇਟ ਤੁਹਾਡੇ ਕੋਲ ਇਸ ਵਿੱਚ ਹੋਣਾ ਚਾਹੀਦਾ। ਉਸ ਤੋਂ ਬਾਅਦ ਹੈ ਜੀ ਫੀਲਡ ਵਰਕਰ ਦੀ ਵੈਕੈਂਸੀ। ਤੁਸੀਂ ਸਿਰਫ ਪਲੱਸ ਟੂ ਪਾਸ ਹੋਣੇ ਚਾਹੀਦੇ ਹੋ ਸਾਇੰਸ ਨਾਲ, ਜਿਹਦੇ ਵਿੱਚ ਕਿ ਬਾਇਓਲੋਜੀ ਜਾਂ ਕੈਮਿਸਟਰੀ ਹੋਣੀ ਚਾਹੀਦੀ ਹੈ ਲਾਜ਼ਮੀ। ਹੈਲਥ ਮਲੇਰੀਆ ਇੰਸਪੈਕਟਰ ਵਾਸਤੇ ਜੀ ਬੀਐਸਸੀ ਕੈਂਡੀਡੇਟਸ ਜਿਨ੍ਹਾਂ ਨੇ ਕੈਮਿਸਟਰੀ ਨਾਲ ਕੀਤੀ ਹੋਵੇ, ਉਹ ਕੈਂਡੀਡੇਟਸ ਇਸ ਵਿੱਚ ਅਪਲਾਈ ਕਰ ਸਕਦੇ, ਤੇ ਇੱਕ ਸਾਲ ਦਾ ਤੁਹਾਡੇ ਕੋਲੇ ਹੈਲਥ ਸੈਨੇਟਰੀ ਇੰਸਪੈਕਟਰ ਦਾ ਕੋਰਸ ਦਾ ਸਰਟੀਫਿਕੇਟ ਵੀ ਹੋਣਾ ਚਾਹੀਦਾ। ਲੈਬੋਰਟਰੀ ਅਸਿਸਟੈਂਟ ਗ੍ਰੇਡ ਵਾਸਤੇ ਜੀ ਵੈਕੈਂਸੀ ਜੋ ਹੈ, candidates plus two pass science ਨਾਲ ਹੋਣਾ ਚਾਹੀਦਾ ਤੇ ਡਿਪਲੋਮਾ ਐਮ ਐਲ ਟੀ ਦਾ ਤੁਹਾਡੇ ਕੋਲੇ ਹੋਣਾ ਚਾਹੀਦਾ ਤੇ ਸਰਟੀਫਿਕੇਟ ਕੋਰਸ ਐਮ ਐਲ ਟੀ ਦਾ ਤੁਹਾਡੇ ਕੋਲੇ ਲੈਬੋ ਮੈਡੀਕਲ ਲੈਬੋਰਟਰੀ ਦੇ ਜੋ ਸਟੈਂਡਰਡ ਦਾ ਰੂਲਸ ਆ, ਉਹਦੇ ਹਿਸਾਬ ਨਾਲ ਤੁਹਾਡੇ ਕੋਲੇ ਇਸ ਵਿੱਚ ਤੇ ਹੋਣਾ ਚਾਹੀਦਾ। ਫਾਰਮਾਸਿਸਟ ਵਾਸਤੇ ਜੀ B S C diploma pharmaceutical technology ਦਾ ਤੁਹਾਡੇ ਕੋਲੇ ਹੋਣਾ ਚਾਹੀਦਾ ਜਾਂ ਫਿਰ ਬੀ ਐਸ ਸੀ ਤਿੰਨ ਸਾਲ ਦਾ experience cardio pulmonary pump technician ਦੇ ਵਿੱਚ ਹੋਣਾ ਚਾਹੀਦਾ। ਫਿਜ਼ੀਓਥੈਰੇਪਿਸਟ ਗ੍ਰੇਡ ਟੂ ਵਾਸਤੇ ਜੀ ਬੈਚਲਰ ਡਿਗਰੀ ਤੁਹਾਡੇ ਕੋਲੇ ਫਿਜ਼ੀਓਥੈਰੇਪੀ ਵਿੱਚ ਹੋਣਾ ਚਾਹੀਦਾ, ਦੋ ਸਾਲ ਦਾ ਪ੍ਰੈਕਟੀਕਲ ਐਕਸਪੀਰੀਅੰਸ ਫਿਜ਼ੀਓਥੈਰੇਪੀ ਵਿੱਚ ਕਿਸੇ ਗੌਰਮੈਂਟ ਜਾਂ ਪ੍ਰਾਈਵੇਟ ਹਸਪੀਟਲ ਦੇ ਵਿੱਚ, ਘੱਟੋ ਘੱਟ ਸੌ ਬੈੱਡ ਦੇ ਹਸਪੀਟਲ ਦਾ ਐਕਸਪੀਰੀਅੰਸ ਇਸ ਵਿੱਚ ਮੰਗਿਆ ਗਿਆ। ਰੇਡੀਓਗ੍ਰਾਫਰ ਐਕਸਰੇ ਟੈਕਨੀਸ਼ੀਅਨ ਵਾਸਤੇ ਜੀ ਪਲੱਸ ਟੂ ਸਾਇੰਸ ਤੇ ਕੈਮਿਸਟਰੀ ਵਿੱਚ ਹੋਣਾ ਚਾਹੀਦਾ ਤੇ ਡਿਪਲੋਮਾ ਹੋਣਾ ਚਾਹੀਦਾ ਰੇਡੀਓਗ੍ਰਾਫਰੀ, ਐਕਸਰੇ ਟੈਕਨੀਸ਼ੀਅਨ ਜਾਂ ਰੇਡੀਓ ਡਾਇਗਨੋਸਿਸ ਟੈਕਨੋਲੋਜੀ ਦਾ। ਫਾਰਮਾਸਿਸਟ ਵਾਸਤੇ ਜੀ ਪਲੱਸ ਟੂ ਪਾਸ ਸਾਇੰਸ ਨਾਲ ਹੋਣਾ ਚਾਹੀਦਾ ਤੇ ਡਿਪਲੋਮਾ ਫਾਰਮਾਸਿਸਟ ਦੇ ਵਿੱਚ ਹੋਣਾ ਚਾਹੀਦਾ ਜਾਂ ਫਿਰ bachelor degree pharmacy B pharma ਤੁਹਾਡੇ ਕੋਲੇ ਹੋਣੀ ਚਾਹੀਦੀ ਹੈ। ਡਾਇਲਸਿਸ ਟੈਕਨੀਸ਼ੀਅਨ ਵਾਸਤੇ ਬੀ ਐਸ ਸੀ ਤੁਹਾਡੇ ਕੋਲੇ ਨਾਲ ਡਿਪਲੋਮਾ ਹੈਮੋਡਾਇਲਾਈਸਿਸ ਡਾਇਲਸਿਸ ਦਾ ਹੋਣਾ ਚਾਹੀਦਾ ਤੇ ਜਾਂ ਫਿਰ ਦੋ ਸਾਲ ਦਾ satisfactory in house training experience hemodialysis work ਦਾ ਹੋਣਾ ਚਾਹੀਦਾ। ਆਪਟੋਮੈਟਰਿਸਟ ਵਾਸਤੇ ਜੀ ਬੀ ਐਸ ਸੀ ਆਪਟੋਮੈਟਰੀ ਹੋਣੀ ਚਾਹੀਦੀ ਜਾਂ ਫਿਰ ਡਿਪਲੋਮਾ ਆਪਥੋਮੈਲਿਕ ਟੈਕਨੀਸ਼ੀਅਨ ਦਾ ਤੁਹਾਡੇ ਕੋਲੇ ਤਿੰਨ ਜਾਂ ਚਾਰ ਸਾਲ ਦਾ ਕੋਰਸ ਦਾ ਹੋਣਾ ਚਾਹੀਦਾ। ਲੈਬੋਰਟਰੀ ਸੁਪਰਡੈਂਟ ਵਾਸਤੇ ਜੀ candidates B S C biochemistry, microbiology, life science, B S C with chemistry ਤੇ ਬਾਇਓਲੋਜੀ ਦੇ ਵਿੱਚ ਹੋਣਾ ਚਾਹੀਦਾ ਜਾਂ ਫਿਰ ਉਸਦੇ ਕੋਲੇ B S C M L T ਦਾ ਕੋ ਹੋਣਾ ਚਾਹੀਦਾ।
ਉਸ ਤੋਂ ਬਾਅਦ ਵੈਕੈਂਸੀ ਹੈ ਜੀ ਡੈਂਟਲ ਹਾਈਜੀਨਿਸਟ ਵਾਸਤੇ ਜੀ। ਡਿਗਰੀ ਹੋਣੀ ਚਾਹੀਦੀ ਸਾਇੰਸ ਦੇ ਵਿੱਚ ਬਾਇਓਲੋਜੀ ਦੇ ਨਾਲ ਜਾਂ ਫਿਰ ਤੇ ਨਾਲ ਡਿਪਲੋਮਾ ਦੋ ਸਾਲ ਦਾ ਤੁਹਾਡੇ ਕੋਲ ਡੈਂਟਲ ਹਾਈਜੀਨ ਦਾ ਹੋਣਾ ਚਾਹੀਦਾ ਅਤੇ ਉਸ ਤੋਂ ਬਾਅਦ ਰਜਿਸਟਰਡ ਹੋਣੇ ਚਾਹੀਦੇ ਤੁਸੀਂ ਡੈਂਟਲ ਹਾਈਜੀਨ ਨਾਲ ਅਤੇ ਉਸ ਤੋਂ ਬਾਅਦ ਨਾਲ ਦੋ ਸਾਲ ਦਾ ਐਕਸਪੀਰੀਅੰਸ ਡੈਂਟਲ ਹਾਈਜੀਨਿਸਟ ਦਾ ਹੋਣਾ ਚਾਹੀਦਾ। ਡਾਈਟੀਸ਼ਨ ਵਾਸਤੇ ਜੀ ਬੀਐਸਸੀ ਸਾਇੰਸ ਗ੍ਰੈਜੂਏਟ ਹੋਣਾ ਚਾਹੀਦਾ, ਪੋਸਟ ਗ੍ਰੈਜੂਏਟ ਡਿਪਲੋਮਾ ਡਾਈਟੀਸ਼ਨ ਦਾ ਇੱਕ ਸਾਲ ਦਾ ਕੋਰਸ ਜਾਂ ਫਿਰ ਬੀਐਸਸੀ ਹੋਮ ਸਾਇੰਸ ਪਲੱਸ ਤੁਹਾਡੇ ਕੋਲੇ ਐਮਐਸਸੀ ਹੋਮ ਸਾਇੰਸ ਹੋਣੀ ਚਾਹੀਦੀ ਹੈ। ਕੈਥ ਲੈਬੋਰਟਰੀ ਟੈਕਨੀਸ਼ੀਅਨ ਵਾਸਤੇ ਜੀ ਬੀਐਸਸੀ ਤੇ ਡਿਪਲੋਮਾ ਹੋਣਾ ਚਾਹੀਦਾ ਕਾਰਡਿਕ ਲੈਬ ਦੇ ਵਿੱਚ। ਉਸ ਤੋਂ ਬਾਅਦ ਹੈ ਜੀ ਆਕੂਪੇਸ਼ਨਲ ਥੈਰੇਪਿਸਟ ਦੀ ਵੈਕੈਂਸੀ ਵਾਸਤੇ ਪਲੱਸ ਟੂ ਸਾਇੰਸ ਨਾਲ ਤੇ ਡਿਗਰੀ ਜਾਂ ਡਿਪਲੋਮਾ ਆਕੂਪੇਸ਼ਨਲ ਥੈਰੇਪੀ ਵਿੱਚ ਹੋਣਾ ਚਾਹੀਦਾ ਹੈ। ਆਡੀਓ ਐਂਡ ਸਪੀਚ ਥੈਰੇਪਿਸਟ ਵਾਸਤੇ ਜੀ ਕੈਂਡੀਡੇਟਸ ਬੈਚਲਰ ਹੋਣਾ, degree audio audiology, speech language pathology ਦੇ ਵਿੱਚ ਹੋਣੀ ਚਾਹੀਦੀ ਹੈ। ਸਪੀਚ ਥੈਰੇਪਿਸਟ ਦੀ ਇਕੱਲੀ ਵੈਕੈਂਸੀ ਜੋ ਹੈ ਬੀਐਸਸੀ ਦੇ ਨਾਲ diploma audio and speech therapy ਦੋ ਸਾਲ ਦੇ ਐਕਸਪੀਰੀਅੰਸ ਨਾਲ ਮੰਗਿਆ ਗਿਆ ਇਹਨਾਂ ਵਿੱਚ। ਇਹ ਸੀਗਾ ਜੀ ਟੋਟਲ ਜੋ ਵੈਕੈਂਸੀਆਂ ਦੀ ਅਨਾਉਂਸਮੈਂਟ ਤੇ ਨਾਲ ਉਹਨਾਂ ਦੀ ਐਜੂਕੇਸ਼ਨ ਕੁਆਲੀਫਿਕੇਸ਼ਨ ਬਾਰੇ ਆਪਾਂ ਇਸ ਵੀਡੀਓ 'ਚ ਬਾਰੇ ਦੱਸਿਆ। ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ
ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰ ਦਿਓ। ਧੰਨਵਾਦ।